ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family 'ਚ। ਇੱਥੇ ਲੱਗ ਗਈ ਜੀ ਮੈਂ ਸਵੇਰ ਸਵੇਰ। ਇਹ ਹੈਗੀਆਂ ਸੀ ਮੇਰੇ ਕੋਲ ਸੀਡਲੈਸ ਉਹ ਸੀ, ਅਤੇ ਇਹਨਾਂ ਨੂੰ ਨਾ ਮੈਂ ਇੱਕ ਚਮਚ ਘਿਓ ਪਾ ਕੇ ਥੋੜ੍ਹੀ ਜਿਹੀਆਂ ਜਿਵੇਂ ਮੈਲਟ ਜਿਹੀਆਂ ਹੋ ਕਰ ਉਹ ਕਰ ਲਈਆਂ। ਇਹ ਮੇਰੇ ਕਾਜੂ ਸੀ ਜਿਹੜੇ ਮੈਂ ਬਰੀਕ ਕੱਟ ਲਏ ਸੀ। ਇਹ ਵਾਲੀ ਕਿਸ਼ਮਿਸ਼ ਵੀ ਮੈਂ ਨਾ ਕੱਟ ਲਈਆਂ ਸੀਗੀਆਂ, ਥੋੜ੍ਹੀ ਜਿਹੀਆਂ ਲੰਬੀਆਂ ਲੰਬੀਆਂ ਸੀ ਇਹ, ਉਹਦੇ ਕਰਕੇ ਕੱਟ ਲਈਆਂ। ਇਹ ਹੈਗੇ ਸੀਗੇ ਮਗਜ਼ ਅਤੇ ਬਦਾਮ। ਹੁਣ ਇਹ ਵਿੱਚ ਪਾ ਕੇ ਗੈਸ ਨੂੰ ਕਰਤਾ ਬੰਦ। ਵੈਸੇ ਵੀ ਮੇਰਾ ਘੱਟ 'ਤੇ ਰੱਖਿਆ ਹੋਇਆ ਸੀ ਜੀ ਗੈਸ। ਇਹਦੇ ਵਿੱਚ ਪਾ ਤੇ, ਕਿਉਂਕਿ ਫਤਿਹ ਨਾ ਖਾਂਦਾ ਨਹੀਂ ਹੈਗਾ ਜੀ ਇਹ, ਜਿਵੇਂ ਪੰਜੀਰੀ ਵਗੈਰਾ ਬਣਾਉਂਦੇ ਆਪਾਂ, ਉਹ ਚੀਜ਼ ਨਹੀਂ ਇਹ ਖਾਂਦਾ ਹੈਗਾ। ਇੱਕ ਮਿੰਟ ਜੀ, ਹੁਣ ਮੈਂ ਨਾ ਮਿਕਸ ਕਰ ਲਵਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਇਹ ਨਾ ਮੈਂ ਭਾਂਡਾ ਚੇਂਜ ਕਰ ਲਿਆ ਜੀ, ਕਿਉਂਕਿ ਉਹ ਭਾਂਡਾ ਗਰਮ ਸੀ, ਉਹਦੇ ਕਰਕੇ ਮੈਂ ਬਦਲ ਕੇ ਭਾਂਡਾ ਇਹਦੇ ਵਿੱਚ ਪਾ ਲਿਆ। ਇਹਨੂੰ ਨਾ ਮੈਂ ਹਜੇ ਥੋੜ੍ਹਾ ਜਿਹਾ ਗਰਮ ਆ, ਜਾਣੀ ਇੰਨਾ ਜ਼ਿਆਦਾ ਨਹੀਂ ਹੈਗਾ, ਕਿਉਂਕਿ ਆਪਾਂ ਜ਼ਿਆਦਾ ਡਰਾਈ ਫਰੂਟ ਨੂੰ ਬਾਹਲਾ ਸੇਕ ਨਹੀਂ ਨਾ ਲਵਾਇਆ ਹੈਗਾ। ਇਹ ਉਹਨਾਂ ਲਈ ਆ ਜਿਹੜੇ ਬੱਚੇ ਪੰਜੀਰੀ ਪਿੰਨੀਆਂ ਨਹੀਂ ਖਾਂਦੇ ਹੈਗੇ। ਇਹਨਾਂ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰਕੇ ਜੋ ਜੋ ਵੀ ਤੁਸੀਂ ਡਰਾਈ ਫਰੂਟ ਤੁਹਾਡੇ ਬੱਚੇ ਖਾਂਦੇ ਨੇ ਜਾਂ ਨਹੀਂ ਵੀ ਖਾਂਦੇ ਹੈਗੇ ਜੀ, ਕਿਉਂਕਿ ਇਹਦੇ ਵਿੱਚ ਮਿਕਸ ਹੋਏ ਦੇ ਵਿੱਚ ਨਹੀਂ ਕੁਛ ਵੀ ਪਤਾ ਲੱਗਦਾ ਹੈਗਾ। ਬਹੁਤ ਜ਼ਿਆਦਾ ਵਧੀਆ ਚੀਜ਼ ਆ, ਆਹ ਦੇਖੋ। ਤਾਂ ਕਰਕੇ ਫਿਰ ਮੈਂ ਉਸ ਹਿਸਾਬ ਨਾਲ, ਕਿਉਂਕਿ ਜਿਹੜੇ ਹਿਸਾਬ ਨਾਲ ਉਹਦੇ ਵਿੱਚ ਆਪਣੇ ਕੋਲ ਹੋਣਗੀਆਂ ਨਾ ਮਿੱਠਾ, ਉਸ ਹਿਸਾਬ ਨਾਲ ਆਪਣੇ ਡਰਾਈ ਫਰੂਟਸ ਪੈਂਦੇ ਨੇ, ਕਿਉਂਕਿ ਉਹਦੇ ਨਾਲ ਹੀ ਇਹ ਇਕੱਠੇ ਜਿਹੇ ਹੁੰਦੇ ਨੇ, ਤਾਂ ਕਰਕੇ। ਪਰ ਖਾ ਕੇ ਦੇਖ ਲਿਓ ਜੀ, ਬਹੁਤ ਟੇਸਟੀ ਲੱਗੇ ਨੇ। ਨਹੀਂ ਮੈਨੂੰ ਜੇ ਅਗਲਾ ਪੁੱਛੇ ਵੀ ਤਰੇਲੇ ਤਰੇਲੇ ਤੈਨੂੰ ਕੋਈ ਬਿਪਤਾ ਬਿਪਤਾ ਛਿੜੀ ਆ। ਮੈਨੂੰ ਮੂਲੀਆਂ ਨਹੀਂ ਪੱਟਣੀਆਂ ਆਉਂਦੀਆਂ। ਅੱਜ ਬਣਾਵਾਂਗੇ ਮਿਕਸ ਮੇਥੇ, ਪਾਲਕ, ਧਨੀਆ ਐਂਡ ਮੂਲੀਆਂ, ਮੱਕੀ ਦੀਆਂ ਰੋਟੀਆਂ। ਆਹ ਵੀ ਸੌਂਫ ਵੀ ਸੋਹਣੀ ਹੋ ਗਈ ਹੈ, ਪਰ ਮੈਨੂੰ ਸੌਂਫ ਦੇ ਔਰ ਜੀਰੇ ਦੇ ਵੀ ਇਹਨਾਂ ਦੇ ਪੱਤਿਆਂ 'ਚ ਤਾਂ ਕੋਈ ਫਰਕ ਲੱਗਦਾ ਨਹੀਂ ਹੈਗਾ, ਮਾੜਾ ਜਿਹਾ ਮਾਮੂਲੀ ਜਿਹਾ ਫਰਕ 'ਚ ਫਰਕ ਆ।
ਇਹ ਤਾਂ ਤਿੱਖੇ ਨੇ, ਉਹਦੇ ਦੂਏ ਲੋਟ ਨੇ।
ਇਹ ਉਹ ਤਾਂ ਗਾਜਰਾਂ ਟਾਈਪ ਨੇ।
ਉਹ ਦੇਖ, ਉਹ ਦੇਖ ਲੈ।
ਥੋੜ੍ਹੀ ਜਿਹੀ ਮੇਥੇ ਵਾਲੀਆਂ 'ਚ ਪਾਵਾਂਗੇ ਆਪਾਂ ਮੂਲੀਆਂ।
ਕਿਉਂਕਿ ਹੁਣ ਇਹ ਸੀਗਾ ਵੀ ਦਾਲ ਸਬਜ਼ੀ ਨਹੀਂ ਸੀ ਜੀ ਕੋਈ, ਫਿਰ ਮੈਨੂੰ ਇਹ ਹੋ ਗਿਆ, ਮੈਂ ਕਿਹਾ ਵੀ ਚੱਲ ਇਹ ਬਣਾਉਂਦੇ ਆ। ਮੂਲੀਆਂ ਵੈਸੇ ਮੈਂ ਪਾਉਂਗੀ ਥੋੜ੍ਹੀਆਂ ਹੀ, ਅੱਧੀ ਓ ਮੂਲੀ ਕਰੀ ਆ ਜੀ ਮੈਂ। ਬਲੈਂਡਰ ਇਹ ਫੇਰ ਲੈਣਾ, ਮਿਕਸੀ ਦਾ ਤਾਂ ਥੋੜ੍ਹਾ ਜਿਹਾ ਕੱਪ ਦਾ ਹੈਗਾ, ਉਹ 'ਚ ਸਹੀ ਨਹੀਂ ਚੱਲਦੀ ਹੈਗੀ ਜੀ। ਵੈਸੇ ਅੱਜ ਕੱਲ੍ਹ ਆ ਕੇ ਨਾ ਸ਼ਹੀਦੀ ਦਿਨਾਂ ਦੇ ਵਿੱਚ ਠੰਡ ਦਾ ਬਹੁਤ ਫਰਕ ਪੈ ਜਾਂਦਾ। ਆਪਾਂ ਪਹਿਲਾਂ ਜਿੰਨਾ ਮਰਜ਼ੀ ਕਹੀ ਜਾਈਏ ਵੀ ਠੰਡ ਹੈ ਨਹੀਂ ਹੈ ਨਹੀਂ, ਪਰ ਆਟੋਮੈਟਿਕਲੀ ਨਾ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨਾਂ 'ਤੇ ਤਾਂ ਜੀ ਹੋ ਹੀ ਜਾਂਦੀ ਆ। ਹੋ ਗਏ ਸੀਗੇ ਕਿਉਂਕਿ ਨਰਮ ਸੀਗੇ। ਹੁਣ ਇਹਦੇ ਵਿੱਚ ਪਾ ਲੂੰਗੀ ਮੈਂ ਨੂਣ ਔਰ ਮਿਰਚ। ਮਿਰਚ ਮੇਰੇ ਕੋਲ ਹਰੀ ਹੈ ਨਹੀਂ ਸੀ, ਤਾਂ ਕਰਕੇ ਫਿਰ ਮੈਂ ਕਿਹਾ ਚਲ ਲਾਲ ਪਾ ਲੈਂਦੇ ਹਾਂ। ਕਈ ਵਾਰੀ ਹਰੀ ਖਤਮ ਹੁਣ ਹੋਈ ਹੋਈ ਸੀ, ਲਿਆਂਦੀ ਵੀ ਨਹੀਂ ਹੈਗੀ। ਕਈ ਵਾਰੀ ਜੇ ਜਾਂਦੇ ਹੁੰਦੇ ਜੀ ਯਾਦ ਵੀ ਨਹੀਂ ਆਉਂਦੀ ਹੈਗੀ। ਇਹ ਰੋਟੀ ਬਣਾਉਂਗੀ ਚੁੱਲ੍ਹੇ ਤੇ ਜੀ। ਚਲੋ ਹੁਣ ਰੋਟੀ ਬਣਾ ਕੇ ਫਿਰ ਮਿਲਦੇ ਹਾਂ ਆਪਾਂ। ਬਣਾਉਣ ਲੱਗੀ ਸੀ ਜੀ ਮੈਂ ਦੁਪਹਿਰ ਦੀ, ਮੈਂ ਕਿਹਾ ਵੀ ਨਾ ਤਾਂ ਚਾਹ ਬਣਾਉਣੀ ਆ ਤੇ ਨਾਲ ਹੀ ਜਿਵੇਂ ਤੁਸੀਂ ਸਵੇਰੇ ਦੇਖਿਆ ਨਾ ਵੀ ਆਪਾਂ ਬਣਾ ਲਈ ਸੀ ਸਵੇਰੇ ਮਿੱਸੀਆਂ ਰੋਟੀਆਂ, ਉਹਦੇ ਕਰਕੇ ਸਵੇਰੇ ਦਾਲ ਸਬਜ਼ੀ ਹੈ ਨਹੀਂ ਸੀ। ਹੁਣ ਮੈਂ ਦਾਲ ਬਣਾਉਣੀ ਸੀ, ਮੈਂ ਕਿਹਾ ਦਾਲ ਬਣਾਉਣੀ ਸੀ ਅੱਜ ਮੂੰਗੀ ਮਸਰੀ, ਨਾਲ ਹੀ ਮੈਂ ਦਾਲ ਰੱਖ ਲਈ। ਮੈਂ ਕਿਹਾ ਵੀ ਚਲੋ ਉਨੀ ਦੇਰ 'ਚ ਫਿਰ ਨਾਲੇ ਦਾਲ ਬਣ ਜੂਗੀ, ਨਾਲੇ ਤਾਂ ਹੁਣ ਇਹ ਆ ਵੀ ਜੀ ਚਾਹ ਪੀਵਾਂਗੀ ਬਾਹਰ ਬੈਠ ਕੇ, ਚਾਹ ਪੀ ਕੇ ਨਾਲੇ ਤੜਕਾ ਕੱਟ ਲੂੰਗੀ ਵੀ ਪਿਆਜ਼ ਵਗੈਰਾ ਕੱਟ ਦੂੰ, ਨਾਲੇ ਚਾਹ ਬਣ ਗਈ। ਹੁਣ ਦੋਨੇ ਕੰਮ ਹੋ ਜਾਣਗੇ ਜੀ। ਫਿਰ ਤੜਕਾ ਵਗੈਰਾ ਲਗਾ ਕੇ ਦਾਲ ਮੈਂ ਧੋ ਸਮਾਰ ਕੇ ਦੋ ਤਿੰਨ ਵਾਰ ਧੋ ਲਈ ਸੀ, ਧੋ ਕੇ ਰੱਖਤੀ ਸੀ। ਪਹਿਲਾਂ ਤਾਂ ਮੈਨੂੰ ਇਹ ਸੀ ਵੀ ਚਲ ਚੁੱਲ੍ਹੇ ਤੇ ਬਣਾਉਂ, ਫਿਰ ਮੈਨੂੰ ਇਹ ਹੋ ਗਿਆ ਜੀ ਚਲ ਛੱਡ ਪਰੇ, ਮੈਂ ਕਿਹਾ ਅੰਦਰ ਹੀ ਬਣਾ ਦਿੰਦੀ ਹਾਂ। ਇਹਨਾਂ ਦੇ ਪਤੀਲੇ 'ਚ ਬਣਾਉਣੇ ਉਹ ਜ਼ਿਆਦਾ ਮੈਨੂੰ ਟੇਸਟੀ ਲੱਗਦੇ ਹੁੰਦੇ ਵੀ ਓਪਨ ਬਣਾਈ ਹੋਈ ਵੀ ਪਤੀਲਾ ਟਾਈਪ। ਫਿਰ ਮੈਂ ਕਿਹਾ ਵੀ ਚਲੋ ਹੁਣ ਐਦਾਂ ਹੀ ਬਣਾ ਲੈਂਦੀ ਹਾਂ। ਚਾਹ ਤਾਂ ਮੇਰੀ ਗਈ ਬਣ, ਚਾਹ ਬਣ ਗਈ, ਹੁਣ ਚਾਹ ਪੀਂਦੇ ਆ।
ਕਿਉਂਕਿ 2:30 ਵੱਜ ਗਏ ਜੀ। ਫਿਰ ਹੁਣ ਦਿਨਾਂ ਦਾ ਵੀ ਮੈਨੂੰ ਐਂ ਹੋ ਜਾਂਦਾ ਵੀ। ਚਲੋ ਜੀ, ਹੁਣ ਦਾਲ ਰੱਖਤੀ, ਚਾਹ ਪੀਨੇ ਆ, ਨਾਲੇ ਕੱਟਦੀ ਆ ਜੀ ਮੈਂ ਤੜਕਾ, ਫਿਰ ਮਿਲਦੇ ਆ ਹੁਣ ਆਪਾਂ।
ਇੱਥੇ ਜੀ ਆਪਾਂ ਜਦ ਨੂੰ ਹਜੇ ਚਾਹ ਦਾ ਮੈਂ ਬਣਾ ਕੇ ਹਟੀ ਸੀਗੀ, ਜਦ ਨੂੰ ਫਿਰ ਮੈਨੂੰ ਫੋਨ ਆ ਗਿਆ ਸੀਗਾ, ਮੇਰੀ ਆ ਗਿਆ ਸੀ ਭਾਣਜਾ। ਇੱਕ ਤਾਂ ਇਹ ਜੀ ਕਈ ਸਾਲਾਂ ਮਗਰੋਂ ਕੈਨੇਡਾ ਤੋਂ ਆਇਆ ਏ ਅਤੇ ਨੰਬਰ 2 'ਤੇ ਉਹਦੀ ਮੈਰਿਜ ਆ ਜੀ। ਆਪਾਂ ਨੂੰ ਵਿਆਹ ਆ ਗਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਆਪਾਂ ਨੂੰ ਇਸ ਵਾਰ ਕਾਫੀ ਪ੍ਰੋਗਰਾਮ ਹੈਗੇ ਨੇ। ਉਹ ਕਿਹੜੇ ਕਿਹੜੇ ਨੇ ਹੁਣ ਤੁਸੀਂ ਡੇਲੀ ਵਲੌਗ ਦੇਖਦੇ ਰਹੋ, ਤੁਹਾਨੂੰ ਪਤਾ ਲੱਗੂਗਾ। ਮਾਸੀ ਉਡੀਕਦੀ ਸੀ ਆਪਦੇ ਭਾਣਜੇ ਨੂੰ। ਹਾਂਜੀ, ਉਹਨਾਂ ਨੇ ਹੋਰ ਵੀ ਜਿਵੇਂ ਕਾਰਡ ਦਿੱਤੇ, ਦੇ ਕੇ ਵੀ ਆਏ ਸੀ ਅਤੇ ਅੱਗੇ ਵੀ ਜਾਣਾ ਸੀ ਦੇਣ, ਤਾਂ ਕਰਕੇ ਫਿਰ ਉਹਨਾਂ ਨੇ ਪਰ ਮੈਂ ਇਹਨੂੰ ਇਹ ਕਿਹਾ ਸੀਗਾ, ਮੈਂ ਕਿਹਾ ਚੱਲ ਤੂੰ ਸੁਖਵੀਰ ਅੰਦਰੇ ਲਿਆ ਗੱਡੀ, ਤਾਂ ਕਰਕੇ ਇੱਥੇ ਕਹਿ ਰਹੀ ਸੀ, ਮੈਂ ਕਿਹਾ ਵੀ ਚੱਲ ਤੂੰ ਅੰਦਰ ਆ ਜਾ ਪੁੱਤ।
ਹੁਣ ਲੱਗੀ ਸੀ ਮੈਂ ਦਾਲ ਨੂੰ ਤੜਕਾ ਲਗਾਉਣ ਜੀ, ਕਿਉਂਕਿ ਫਿਰ ਜਿਵੇਂ ਤੁਹਾਨੂੰ ਪਤਾ ਹੈ ਨਾ ਵੀ ਭਾਣਜਾ ਆ ਗਿਆ ਸੀਗਾ ਜੀ। ਮੈਨੂੰ ਕੁਛ ਤਾਂ ਇਹ ਸੀਗਾ ਵੀ ਵਿਆਹ ਦਾ, ਹਾਏ ਵਿਆਹ ਦਾ ਕਾਰਡ ਦੇਣ, ਤੇ ਨਾਲ ਹੀ ਉਹ ਬਾਹਰੋਂ ਆ ਕੇ ਅਸੀਂ ਵੀ ਨਹੀਂ ਸੀ ਮਿਲਣ ਗਏ, ਉਹ ਵੀ ਨਹੀਂ ਸੀ ਆਇਆ। ਬਾਅਦ ਚ ਚਿਮਨੀ ਲਾਉਣੀ ਆ। ਵਿਆਹ ਦਾ ਕਾਰਡ ਆਪਣੇ ਕੋਲ ਪਹੁੰਚ ਚੁੱਕਿਆ ਜੀ। ਹੁਣ ਪ੍ਰੋਗਰਾਮ ਤੇ ਪ੍ਰੋਗਰਾਮ ਆ ਰਹੇ ਨੇ, ਫੁੱਲ ਇੰਜੋਏ ਕਰਾਂਗੇ ਜੀ। ਬਹਾਨਾ ਤਾਂ ਇਹ ਹੋ ਜਾਂਦਾ ਵੀ ਸਾਰੇ ਭੈਣ ਭਾਈ ਰਲ ਮਿਲ ਕੇ ਨਾ ਵੀ ਬਹਾਨੇ ਸਿਰ ਇਕੱਠੇ ਹੋ ਜਾਣਗੇ, ਬਸ ਇਹ ਹੁੰਦਾ ਏ। ਕਿਉਂਕਿ ਜਨਵਰੀ ਦੇ ਵਿੱਚ ਆਪਾਂ ਨੂੰ ਪ੍ਰੋਗਰਾਮ ਕਾਫੀ ਨੇ, ਦੋ ਦੇ ਤਾਂ ਸੁਨੇਹੇ ਪਹੁੰਚ ਗਏ ਜੀ। ਆਪਣੇ ਭਾਜੀ, ਡੱਬਾ, ਕੱਪੜੇ ਸਾਰਾ ਕੁਝ ਨਾਲ ਹੀ ਆ ਗਿਆ ਜੀ ਕਾਰਡ ਦੇ। ਕਿਉਂਕਿ ਹਜੇ ਦੋ ਸੁਨੇਹੇ ਆ ਗਏ, ਬਾਕੀ ਹੁਣ ਇਹ ਆ ਵੀ ਹੋਰ ਜਿਹੜੇ ਜਿਹੜੇ ਪ੍ਰੋਗਰਾਮ ਹੈਗੇ ਨੇ, ਸ਼ਾਪਿੰਗ ਕਰਨ ਤੋਂ ਰਹਿੰਦੀ ਆ, ਹੁਣ ਉਹ ਦੇਖਦੇ ਆ ਜੀ। ਹੁਣ ਪਹਿਲਾਂ ਫਿਲਹਾਲ ਛੁੱਟੀਆਂ 'ਚ ਜਾ ਆਈਏ, ਕਿਉਂਕਿ ਜਨਵਰੀ 'ਚ ਕਾਫੀ ਕੁਛ ਇਕੱਠਾ ਹੈ ਜੀ। ਹੁਣ ਇਹ ਤਾਂ ਤੁਸੀਂ ਜਿਵੇਂ ਡੇਲੀ ਬਲੌਗ ਦੇਖਿਆ ਕਰੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੀ ਕੀ ਪ੍ਰੋਗਰਾਮ ਨੇ। ਜਨਵਰੀ ਦੇ ਵਿੱਚ ਆਪਾਂ ਬਿਜ਼ੀ ਆ ਪ੍ਰੋਗਰਾਮਾਂ 'ਚ।
ਸ਼ਾਮ ਨੂੰ ਦਿਨ ਨਹੀਂ ਖੜਦੇ ਹੈਗੇ। ਮੇਰੀ ਪੈ ਲਗਾਉਂਗੀ ਹੁਣ ਬਾਅਦ ਵਿੱਚ, ਪਹਿਲਾਂ ਤੜਕਾ ਵਗੈਰਾ ਅੱਜ ਮੈਂ ਲਗਾ ਲਿਆ। ਹੁਣ ਮੈਨੂੰ ਇਹ ਆ ਵੀ ਫੁਲਕੇ ਬਣਾ ਲਵਾਂ, ਨਾਲੇ ਧਾਰ ਚੋਣੀ ਹੈ ਜੀ, ਕਿਉਂਕਿ ਜੇ ਲੇਟ ਹੋਵੇ ਫਿਰ ਜ਼ਿਆਦਾ ਸਿੱਲੇ ਸਿੱਲੇ ਜਿਹੇ ਹੋ ਜਾਂਦੇ ਨੇ।
ਵੱਢਣਾ ਹਲੇ ਧਾਰ ਚੋਲੇ ਨਹੀਂ ਮਾਰਾ ਵੱਢਦਾ।
ਉਹ ਕਰ ਦਿਓ, ਦਾਣਾ ਪਾ ਦਿਓ। ਹਾਂ, ਠੰਡਾ ਹੀ ਲੱਗੀ ਜਾਂਦੇ ਨੇ ਕੱਪੜੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੁੰਦਾ ਵੀ ਸੁੱਕ ਗਏ ਕਿ ਹਜੇ ਸਿੱਲੇ ਹੀ ਰਹਿ ਗਏ। ਆਈਂ ਲੱਗੀ ਜਾਂਦੇ ਨੇ ਜਿਵੇਂ ਗਿੱਲੇ ਹੁੰਦੇ ਨੇ। ਦਾਣਾ ਪਾਉਣੇ ਆ ਤੁਸੀਂ?
ਹਾਂ ਹਾਂ, ਦਾਣੇ ਪਾਉਣ ਲੱਗੇ।
ਫਿਰ ਬਾਲਟੀ ਲਿਆਵਾਂ?
ਜਾ ਪਾਦਾ।
ਪਾ ਦੋ, ਪਾ ਦੋ, ਮੈਂ ਬਾਲਟੀ ਲਿਆਈ। ਜੀ ਹੁਣ ਧਾਰ ਚੋ ਲਈਏ, ਫਿਰ ਮਿਲਦੇ ਆ ਹੁਣ ਆਪਾਂ। ਪੈਂਦੀ ਹੁੰਦੀ ਆ ਹਨਾ, ਅੱਗੇ ਵੀ ਸ਼ਹੀਦੀ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਂਦੀ ਹੁੰਦੀ ਆ ਜ਼ਿਆਦਾ, ਚਾਹੇ ਉੱਦਾਂ ਹੋਵੇ ਜਾਂ ਨਾ ਹੋਵੇ। ਚਲੋ ਜੀ, ਹੁਣ ਆਪਾਂ ਕਰਦੇ ਆ blog the and. Okay, bye, take care.